ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵਕਤ ਅਸੀਂ ਮੋਗੇ ਸ਼ਹਿਰ ਦੇ ਵਿੱਚ ਹਾਂ, ਜਿਹੜਾ ਕਿ ਤੁਹਾਨੂੰ ਪਤਾ ਹੀ ਕਿ ਪਿਛਲੇ ਦਿਨੀ ਇੱਕ ਅ, ਜਲੰਧਰ ਦੇ ਵਿੱਚ ਇੱਕ ਬਹੁਤ ਹੀ ਘਿਨਾਉਣਾ ਅਪਰਾਧ ਹੋਇਆ, ਜਿਹੜਾ ਕਿ ਪ੍ਰਭਲੀਨ ਦੇ ਨਾਲ ਅ, ਰੇਪ ਕਰਕੇ ਤੇ ਉਸ ਦਾ ਕਤਲ ਹੋਇਆ। ਉਹਦੇ ਸਬੰਧ ਦੇ ਵਿੱਚ ਅੱਜ ਮੋਗੇ ਸ਼ਹਿਰ ਦੇ ਵਿੱਚ ਕੈਂਡਲ ਮਾਰਚ ਹੋ ਰਿਹਾ। ਮੋਗੇ ਸ਼ਹਿਰ ਦੇ ਸਮਾਜ ਸੇਵੀਆਂ ਵੱਲੋਂ, ਅ, ਬਾਈ ਨੀਟਾ ਦਿਓਲ ਜੀ ਉਹਨਾਂ ਵੱਲੋਂ ਤੇ ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ। ਤੇ ਅਸੀਂ ਸਰਕਾਰ ਨੂੰ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਹੋ ਜਿਹੇ ਘਿਨਾਉਣੇ ਕਾਂਡ ਜਿਹੜੇ ਹੁੰਦੇ ਨੇ, ਘਿਨਾਉਣੀ ਹਰਕਤ ਹੁੰਦੀ ਹੈ, ਇਹਨਾਂ ਦੇ ਦੋਸ਼ੀਆਂ ਨੂੰ ਤੁਰੰਤ ਬਣਦੀ ਸਜ਼ਾ, ਜਿਹੜੀ ਕਿ ਫਾਂਸੀ ਦੀ ਘੱਟੋ ਘੱਟ ਸਜ਼ਾ ਹੋਵੇ, ਜਿਹੜੀ ਕਿ ਉਹ ਤੇਰਾਂ ਸਾਲਾਂ ਦੀ ਅ, ਕੁੜੀ ਦੇ ਨਾਲ ਐਡਾ ਘਿਨਾਉਣਾ ਕੰਮ ਹੋਇਆ। ਤੇ ਅੱਜ ਆ ਮੋਗੇ ਦੇ ਵਿੱਚ ਇਹ ਨੌਜਵਾਨਾਂ ਦਾ ਇਕੱਠ ਆ, ਪੂਰਾ ਬਾਜ਼ਾਰ ਭਰਿਆ ਪਿਆ, ਅ, ਜਿਹੜਾ ਕਿ ਅੱਜ ਕੈਂਡਲ ਮਾਰਚ ਮੋਗੇ ਦੇ ਵਿੱਚ ਕੱਢਿਆ ਜਾ ਰਿਹਾ, ਜਸਟ ਜਸਟਿਸ ਫਾਰ ਪ੍ਰਭਲੀਨ। ਅ, ਜਲੰਧਰ ਜਿਹੜਾ ਇਹ ਨ- ਕਾਂਡ ਹੋਇਆ, ਅ, ਇਸ ਅਪਰਾਧ ਦੀ ਜਿਹੜਾ ਵੀ ਹੋਵੇ ਉਹ ਕਿਸੇ ਧਰਮ ਦੇ ਨਾਲ ਸੰਬੰਧ ਨਹੀਂ ਰੱਖਦਾ ਹੁੰਦਾ। ਇਹ ਜਿਹੜੇ ਕਿ ਲੋਕ ਹੁੰਦੇ ਬਖਸ਼ਣਯੋਗ ਨਹੀਂ ਹੁੰਦੇ। ਕਿ ਅੱਜ ਮੋਗੇ ਦੇ ਵਿੱਚ ਅ, ਵੱਡੀ ਤਾਦਾਦ ਦੇ ਵਿੱਚ ਨੌਜਵਾਨਾਂ ਵੱਲੋਂ ਜਿਹੜਾ ਕਿ ਅ, ਅੱਜ ਅ, ਕ- ਮ- ਕੈਂਡਲ ਮਾਰਚ ਕੱਢਿਆ ਜਾ ਰਿਹਾ ਜੀ। ਅੱਜ ਸਾਰੇ ਨੌਜਵਾਨ, ਮੋਗੇ ਦੇ ਨੌਜਵਾਨ ਆ ਜਿਹੜੇ ਅ, ਸਮਾਜ ਸੇਵੀ, ਮੋਗੇ ਦੇ ਸਮਾਜ ਸੇਵੀ ਆ ਜਿਹੜੇ ਅ, ਅੱਜ ਕੈਂਡਲ ਮਾਰਚ ਕੱਢ ਰਹੇ ਮੋਗੇ ਮੇਨ ਬਾਜ਼ਾਰ ਦੇ ਵਿੱਚ, ਜਿਹੜਾ ਪ੍ਰਭਲੀਨ ਦੇ ਇਨਸਾਫ ਵਾਸਤੇ, ਪ੍ਰਭਲੀਨ ਨੂੰ ਇਨਸਾਫ ਮਿਲੇ ਤੇ ਜਿਹੜੇ ਉਹ ਦੋਸ਼ੀ ਆ ਉਹਨਾਂ ਨੂੰ ਬਣਦੀ ਸਜ਼ਾ, ਉਹਨੂੰ ਘੱਟੋ ਘੱਟ ਫਾਂਸੀ ਜਾਂ ਮੌਤ ਦੀ ਸਜ਼ਾ ਹੋਵੇ, ਜਿਹੜਾ ਕਿ ਅਪਰਾਧ ਦੁਬਾਰਾ ਆਪਣੀ ਪੰਜਾਬ ਦੀ ਧਰਤੀ ਤੇ ਨਾ ਹੋ ਸਕੇ। ਇਹ ਇਹ ਵੱਡੀ ਤਾਦਾਦ ਦੇ ਵਿੱਚ ਅ, ਬੀਬੀਆਂ ਵੀ ਆ, ਭੈਣਾਂ ਵੀ ਆ, ਅ, ਜਿਹੜੇ ਕਿ ਇੱਥੇ ਵੱਡੀ ਅ, ਗਿਣਤੀ ਦੇ ਵਿੱਚ ਪਹੁੰਚੀਆਂ, ਨਾਲ ਮੇਰੇ ਨੌਜਵਾਨ ਸਾਥੀ ਵੀ ਪਹੁੰਚੇ ਆ, ਬਹੁਤ ਵੱਡੀ ਤਾਦਾਦ ਦੇ ਵਿੱਚ ਮੋਗੇ ਦੇ ਵਿੱਚ ਹੈਗੇ ਆ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।